ਡੇਵਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ। ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ, ਉਸ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ। ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ। ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ ਅਮਰੀਕਾ ਦੇ ਹਿੱਤ ਦੇ ਵਿੱਚ। ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ। ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ ਤੇ ਉਹਨਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ, ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ, ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ, ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ। ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ। ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ। ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ, ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ। ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ। ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ।
ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ। ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ। ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਇਹ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ। ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ, ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ, ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ। ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਹੁਣ ਉਹਨਾਂ ਨੇ ਭਾਰਤ ਦੇ ਖਿਲਾਫ ਵੀ ਜਿਹੜਾ ਦੋ ਟੁੱਕ ਸੁਣਾ ਦਿੱਤਾ ਕਿ ਹੁਣ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਹਾਲਾਂਕਿ ਕੈਨੇਡਾ ਦੀ ਵੀ ਚੇਤਾਵਨੀ ਸਾਹਮਣੇ ਆਈ ਸੀ ਕਿ ਅਸੀਂ ਵੀ ਟੈਰਿਫ ਲਗਾਵਾਂਗੇ, ਤਾਂ ਉਹ ਵੀ ਜਿਹੜੀ ਇੱਕ ਤਲਖੀ ਦੇਖਣ ਨੂੰ ਮਿਲੀ ਸੀ। ਉਸ ਤੋਂ ਬਾਅਦ ਜਿਹੜਾ ਜ਼ੈਲੈਂਸਕੀ ਦੇ ਨਾਲ ਬਹਿਸ ਹੁੰਦੀ ਹੈ, ਸੁਰੱਖਿਆ ਮੁੱਦੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੰਗ ਜਿਹੜੀ ਹੈ ਉਹ ਖਤਮ ਹੋਣੀ ਚਾਹੀਦੀ ਹੈ। ਤੇ ਲਗਾਤਾਰ ਜਿਹੜੇ Trump ਨੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਦੋ ਅਪ੍ਰੈਲ ਜਿਹੜਾ ਉਹਨਾਂ ਨੇ ਸਮਾਂ ਦੱਸ ਦਿੱਤਾ ਹੈ ਕਿ ਹੁਣ ਦੋ ਅਪ੍ਰੈਲ ਤੋਂ ਜਿਹੜਾ ਇਹ ਟੈਰਿਫ ਹੈ ਉਹ ਭਾਰਤ ਦੇ ਉੱਤੇ ਲੱਗੇਗਾ। ਸੋ ਕਾਫੀ ਕੰਟਰੀਜ਼ ਨੂੰ ਲੈ ਕੇ ਉਹਨਾਂ ਨੇ ਵੱਡੇ ਫੈਸਲੇ ਜਿਹੜੇ ਸੁਣਾਏ ਨੇ, ਜਿੱਥੇ ਕਿ ਇਸ ਦਾ ਅਸਰ ਸ਼ੇਅਰ ਬਾਜ਼ਾਰਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ। ਇੱਕ ਤਰੀਕੇ ਦੇ ਨਾਲ ਜਵਾਬੀ ਟੈਕਸ ਜਿਹੜਾ Trump ਨੇ ਲਗਾਇਆ ਹੈ ਤੇ ਉੱਥੇ ਹੀ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੋ ਅਪ੍ਰੈਲ ਤੋਂ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ ਸੌ ਫੀਸਦੀ ਤੋਂ ਜ਼ਿਆਦਾ ਟੈਰਿਫ ਵਸੂਲਦਾ ਹੈ ਤੇ ਉੱਥੇ ਹੀ ਚੀਨ ਵੀ ਜਿਹੜਾ ਸਾਡੇ ਸਮਾਨਾਂ ਤੇ ਔਸਤ ਟੈਰਿਫ ਦੁੱਗਣਾ ਵਸੂਲਦਾ ਹੈ ਤੇ ਦੱਖਣੀ ਕੋਰੀਆ ਚਾਰ ਗੁਣਾ ਵਸੂਲਦਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਹੁਣ ਬਹੁਤ ਸਾਰੇ ਦੇਸ਼ਾਂ ਤੇ ਇੰਜ ਹੀ ਟੈਰਿਫ ਲਗਾਵਾਂਗੇ। ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਮਰੀਕਾ ਦਾ ਇੱਕ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਭਾਰਤ ਦੇ ਖਿਲਾਫ ਇੱਕ ਵੱਡਾ ਐਲਾਨ ਜਿਹੜਾ ਹੈ ਅਮਰੀਕਾ ਨੇ ਕਰ ਦਿੱਤਾ ਹੈ, ਜਿੱਥੇ ਕਿ Trump ਨੇ ਆਪਣੇ ਦੂਸਰੇ ਕਾਰਜਕਾਲ ਦੇ ਦੌਰਾਨ ਪਹਿਲੀ ਵਾਰ ਸਦਨ ਨੂੰ ਸੰਬੋਧਿਤ ਕੀਤਾ ਤੇ ਉੱਥੇ ਹੀ ਉਹਨਾਂ ਨੇ ਵੱਡੇ ਫੈਸਲੇ ਲਏ ਨੇ। ਅਮਰੀਕਾ ਦੇ ਹਿੱਤ ਦੇ ਵਿੱਚ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਆਖ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਭਾਰਤ ਤੇ ਟੈਰਿਫ ਲਗਾਉਣ ਦੀ ਵੀ ਗੱਲ ਆਖੀ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਟੈਰਿਫ ਦੇ ਬਦਲੇ ਟੈਰਿਫ ਲਗਾਇਆ ਜਾਏਗਾ। ਜਿੱਥੇ ਪਹਿਲਾਂ ਵੀ ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲੱਗਦਾ ਹੈ ਤੇ ਉੱਥੇ ਹੀ ਕੈਨੇਡਾ ਤੇ ਵੀ ਟੈਰਿਫ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦੀ ਵੀ ਅੱਗਿਓਂ ਚੇਤਾਵਨੀ ਜਿਹੜੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ ਹੁਣ ਭਾਰਤ ਤੇ ਵੀ ਟੈਰਿਫ ਲਗਾਉਣ ਜਾ ਰਹੇ ਨੇ Trump. ਵੱਡੇ ਐਲਾਨ ਜਿਹੜੇ ਉਹਨਾਂ ਨੇ ਕਰ ਦਿੱਤੇ ਨੇ ਕਿ ਅਮਰੀਕਾ ਦੀ ਅਰਥ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਵੱਡੇ ਐਲਾਨ ਕੀਤੇ ਨੇ। ਸੰਬੋਧਨ ਦਾ ਥੀਮ ਵੀ ਰੱਖਿਆ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਅਮਰੀਕਾ ਦਾ ਸੁਪਨਾ ਪੂਰਾ ਕਰਾਂਗੇ, ਇੱਕ ਨਵੀਨੀਕਰਨ ਕਰਾਂਗੇ ਤੇ ਬਹੁਤ ਵੱਡੇ ਐਲਾਨ ਜਿਹੜੇ ਕੀਤੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਉਹਨਾਂ ਨੇ ਗੈਰ ਪ੍ਰਵਾਸੀ ਭਾਰਤੀਆਂ ਨੂੰ ਵੀ ਵੱਡੇ ਝਟਕੇ ਦਿੱਤੇ ਨੇ, ਪੀਐਮ ਨਰਿੰਦਰ ਮੋਦੀ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ। ਪਰ ਉਸ ਤੋਂ ਬਾਅਦ ਹੁਣ ਇੱਕ ਵੱਡਾ ਹੋਰ ਐਕਸ਼ਨ ਜਿਹੜਾ Trump ਦਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੀਆਂ ਵੱਡੀਆਂ ਗੱਲਾਂ ਆਖੀਆਂ ਨੇ ਸੰਬੋਧਨ ਦੇ ਦੌਰਾਨ, ਜਿੱਥੇ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਦਨ ਨੂੰ ਸੰਬੋਧਨ ਕੀਤਾ ਸੀ ਤੇ ਹੁਣ ਉਹਨਾਂ ਦੇ ਦੂਸਰੇ ਕਾਰਜਕਾਲ ਦਾ ਪਹਿਲੇ ਸਦਨ ਦਾ ਸੰਬੋਧਨ ਹੈ। ਤੇ ਉਹਨਾਂ ਨੇ ਕਿਹਾ ਕਿ ਵੱਡੇ ਸੁਪਨੇ ਤੇ ਦਲੇਰ ਫੈਸਲੇ ਲੈਣ ਦਾ ਸਮਾਂ ਆ ਗਿਆ, ਪਰ ਹੁਣ ਸਾਡਾ ਮਕਸਦ ਅਮਰੀਕਾ ਨੂੰ ਫਿਰ ਤੋਂ ਅਫੋਰਡੇਬਲ ਬਣਾਉਣਾ ਹੈ। ਤੇ ਉਹਨਾਂ ਨੇ ਕਿਹਾ ਕਿ ਕੈਨੇਡਾ, ਮੈਕਸੀਕੋ ਤੇ ਭਾਰਤ ਤੇ ਦੱਖਣੀ ਕੋਰੀਆ ਬਹੁਤ ਜ਼ਿਆਦਾ ਟੈਰਿਫ ਲਗਾਉਂਦੇ ਨੇ ਤੇ ਅਸੀਂ ਦੋ ਅਪ੍ਰੈਲ ਤੋਂ ਇਹਨਾਂ ਤੇ ਫਿਰ ਤੋਂ ਜਿਹੜਾ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਉਣ ਵਾਲੇ ਆ, ਜਿੱਥੇ ਕਿ ਭਾਰਤ ਵੀ ਇਸ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਕੈਨੇਡਾ, ਮੈਕਸੀਕੋ, ਚੀਨ ਤੇ ਭਾਰਤ ਤੇ ਰੈਸੀਪ੍ਰੋਕਲ ਟੈਕਸ ਜਿਹੜਾ ਲਗਾਇਆ ਜਾਏਗਾ। ਤੇ ਉਹਨਾਂ ਨੇ ਡੋਨਲਡ Trump ਨੇ ਇਹ ਵੀ ਕਹਿ ਦਿੱਤਾ ਕਿ ਉਹ ਸਾਡੇ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਸੂਲੀ ਕਰਕੇ ਦੇਸ਼ ਦੀ ਮਹਿੰਗਾਈ ਨੂੰ ਕੰਟਰੋਲ ਕਰਨਗੇ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਬਾਈਡਨ ਸੀ ਉਹਨਾਂ ਦੀਆਂ ਅਸਫਲ ਨੀਤੀਆਂ ਨੂੰ ਠੀਕ ਕਰਾਂਗਾ। ਤੇ ਬਹੁਤ ਵੱਡੇ ਐਲਾਨ ਜਿਹੜੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਕੀਤੇ ਨੇ। ਤੇ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਹੁਣ ਸਿਰਫ ਦੋ ਲਿੰਗ ਹੋਣਗੇ, ਮਰਦ ਤੇ ਔਰਤ, ਮਰਦਾਂ ਨੂੰ ਔਰਤਾਂ ਦੀਆਂ ਖੇਡਾਂ ਖੇਡਣ ਤੇ ਪਾਬੰਦੀ ਲਗਾ ਦਿੱਤੀ ਹੈ। ਮਤਲਬ ਕਿ ਉਹਨਾਂ ਨੇ ਅਮਰੀਕਾ ਦੇ ਲਈ ਜਿੱਥੇ ਵੱਡੇ ਐਲਾਨ ਕੀਤੇ ਤੇ ਉੱਥੇ ਹੀ ਭਾਰਤ ਦੇ ਖਿਲਾਫ ਵੀ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਉਹਨਾਂ ਨੇ ਜਿਹੜਾ ਸਰਕਾਰੀ ਭਾਸ਼ਾ ਨੂੰ ਵੀ ਲੈ ਕੇ ਕਾਫੀ ਗੱਲਾਂ ਆਖੀਆਂ, ਪਰ ਜੋ ਉਹਨਾਂ ਨੇ ਅਮਰੀਕਾ ਦੀ ਅਰਥ ਵਿਵਸਥਾ ਨੂੰ ਲੈ ਕੇ ਵੱਡੇ ਫੈਸਲੇ ਕੀਤੇ, ਕਿਉਂਕਿ ਜਦੋਂ ਟੈਰਿਫ ਵਾਰ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਇਸ ਦਾ ਅਸਰ ਜਿਹੜਾ ਸ਼ੇਅਰ ਬਾਜ਼ਾਰਾਂ ਤੇ ਵੀ ਕਾਫੀ ਪੈਂਦਾ ਹੈ ਤੇ ਉੱਥੇ ਹੀ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਾਊਨ ਸਾਹਮਣੇ ਆਇਆ। ਤੇ ਉੱਥੇ ਹੀ ਇਹ ਵੀ ਗੱਲ ਜਿਹੜੇ ਰਾਸ਼ਟਰਪਤੀ Trump ਨੇ ਇਹ ਆਖ ਰਹੇ ਨੇ ਕਿ ਅਮਰੀਕੀ ਨਾਗਰਿਕਾਂ ਦੇ ਲਈ ਅਰਥ ਵਿਵਸਥਾ, ਸੁਰੱਖਿਆ ਤੇ ਗਲੋਬਲ ਸਹਿਯੋਗ ਜਿਹੜਾ ਹੈ ਉਹ ਮਜ਼ਬੂਤ ਬਣਾਉਣਾ ਹੈ। ਤੇ ਉੱਥੇ ਹੀ ਵਿਦੇਸ਼ ਤੇ ਘਰੇਲੂ ਨੀਤੀ ਦੇ ਵਿੱਚ ਵੀ ਕਾਫੀ ਬਦਲਾਅ ਜਿਹੜੇ ਨੇ ਉਹ ਕੀਤੇ ਜਾ